ਲੈ, ਕਰਮੋ ਮੈਨੂੰ ਨਹਾ ਲੈਣ ਦੇ, ਮੈਂ ਨਾ ਚੱਲੀ ਆ ਬਾਬੇ ਦੇ।
ਮੈਨੂੰ ਨਹਾ ਲੈਣ ਦਿਓ, ਮੈਂ ਸਵੇਰ ਦੀ ਨਹੀਂ ਨਹਾਤੀ। ਤੁਸੀਂ ਤਾਂ ਵਿਹਲੇ ਸੀ, ਤੁਸੀਂ ਉਦੋਂ ਨਹਾ ਲੈਂਦੇ।
ਲੈ ਮੈਂ ਪ੍ਰੀਤ ਨੂੰ ਪੁੱਛਾਂ ਸਹੀ ਭਲਾ ਕੀ ਕਹਿਣਾ, ਮੈਨੂੰ ਤੇ ਗੱਲ ਜੀ ਨਹੀਂ ਗੋਲੀ, ਕੋਈ ਨਾ ਹੀ ਨਹੀਂ ਲਿਆ, ਦੋਗਲੀ ਮੋਗਲੀ ਜੀ ਗੱਲ ਕਰ ਗਈ। ਹੈਲੋ, ਹਾਂ ਹਾਂ ਪ੍ਰੀਤ ਆ, ਹਾਂ ਹਾਂ ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਈ? ਆਹੋ ਮੈਂ ਉਹਨੂੰ ਦਿੱਤਾ ਸੀ ਸੁਨੇਹਾ ਕਰਮੋ ਨੂੰ, ਮੈਂ ਕਿਹਾ ਇਹ ਤਾਂ ਪ੍ਰੀਤ ਦਾ ਫੋਨ ਆਉਣ ਦਿਆ ਵਾ ਤੇ ਉਹ ਕੋਈ ਪੈਸੇ ਪੂਸੇ ਨੀ, ਮੇਰੇ ਸਾਹਮਣੇ ਤੇ ਕਿਸੇ ਗੱਲ ਦਾ ਨਾਂ ਨਹੀਂ, ਨੱਪੀ ਘੁੱਟੀ ਜਿਹੀ ਚਲੇ ਗਈ ਆ। ਨਾ ਹੀ ਨਹੀਂ ਲਿਆ ਦੇਣੇ ਆ ਜਾਂ ਨਹੀਂ ਦੇਣੇ, ਕਿਹੜੇ ਪੈਸੇ ਵੀ, ਜਾਂ ਜਿਵੇਂ ਬੰਦਾ ਹੋ ਨਹੀਂ ਜਾਂਦਾ ਵੀ ਇਹਨੂੰ ਕਿਵੇਂ ਪਤਾ ਲੱਗ ਗਿਆ ਤੇ ਚਲੇ ਗਈ ਆ। ਮੈਂ ਕਿਹਾ ਚੱਲ ਕੋਈ ਨੀ ਗਾ, ਤੇ ਫੋਨ ਉਹਨਾਂ ਦੇ ਤੇ ਪੈਸੇ ਹੈ ਨਹੀਂ ਆ, ਤੇ ਇੱਕ ਵਾਰ ਗੱਲ ਕਰ ਲਾ ਭਲਾ ਤੈਨੂੰ ਫੇਰਾ ਹੀ ਨਾ ਪਵੇ। ਆਹੋ ਵੀ ਇੱਕ ਵਾਰ ਗੱਲ ਕੀਤੀ ਚੰਗੀ ਹੋਣੀ, ਐਡੀ ਦੂਰੋਂ ਹੁਣ ਤੂੰ ਆਉਣਾ ਸਹੁਰੇ ਤੋਂ, ਅਗਰ ਅਸਕਰ ਖਾਲੀ ਮੁੜ ਕੇ ਜਾਵੇਂਗੀ ਤੇ ਇਹ ਨਾ ਤੈਨੂੰ ਆਖਣਗੇ ਵੀ ਲੈ ਕੇ ਤੇ ਕੱਖ ਵੀ ਨਹੀਂ, ਐਡੀ ਦੂਰ ਭੱਜੀ ਗਈ ਆ। ਆਹੋ ਤੇ ਆਵੀਂ ਤੇ ਤਾਂ ਹੀ ਨਾ ਵੀ ਫੇਰ ਹੀ ਫਾਇਦਾ ਵਾ। ਮੈਂ ਆਖੀ ਨਾ ਵੀ ਕਿਤੇ ਮੈਂ ਆਨੀ ਆ, ਮੇਰੀ ਵੱਲੋਂ ਜੀ ਸਦਕੇ ਆ ਜਾ, ਵੀ ਚਾਹ ਪਾਣੀ ਮੈਂ ਤੇ ਪਿਆ ਹੀ ਦੇਣਾ, ਨਾਲੇ ਰਾਤ ਲਾ ਜੀ, ਵਾਹਵਾ ਚਿਰ ਹੋ ਗਿਆ ਤੈਨੂੰ ਆਏ ਨੂੰ। ਪਰ ਪੈਸਿਆਂ ਦਾ ਲਾਰਾ ਲਾ ਕੇ ਨਾ ਆਵੀਂ ਸਹੁਰੇ ਨੂੰ, ਕਿਹਾ ਨੇ ਬਹਾਨੇ ਮੈਨੂੰ ਨਹੀਂ ਲੱਗਦਾ ਵੀ ਇਹ ਤੈਨੂੰ ਪੈਸੇ ਦੇਵੇ, ਤੇ ਸਿਲੰਡਰ ਵੀ ਮੁੱਕਾ ਪਿਆ, ਮੇਰੇ ਵੱਲੋਂ ਬਾਲਾ ਦਵਾ ਕੇ ਗਈ ਆ। ਆਹੋ ਮੈਂ ਗੱਲ ਕਰਾਦਾ ਨਹੀਂ ਤੇ ਤੇਰੀ, ਆਹੋ ਇੱਕ ਵਾਰ ਗੱਲ ਕਰ ਲਾ ਵੀ ਜੇ ਤੇ ਦੇਣੇ ਆ ਤੇ ਤੂੰ ਆਵੀਂ, ਤੇ ਜੇ ਨਹੀਂ ਦੇਣੇ ਨਹੀਂ। ਭਾਜੀ ਤੇ ਨਹੀਂ ਘਰੇ ਹੈਗਾ, ਇਹ ਇਕੱਲੀ ਤੁਰੀ ਫਿਰਦੀ ਆ। ਹਾਂ ਚਾਹ ਚੂਹ ਜੀ ਬਣਾ ਕੇ ਲੈ ਗਈ, ਭਾਵੇਂ ਆਉਣਾ ਹੀ ਹੋਵੇ ਪੀਣ। ਮੈਂ ਕਰਾਉਂਦੀ ਨਹੀਂ ਆ ਗੱਲ ਤੇਰੀ, ਜੇ ਆਨੀ ਆ ਤੇ ਕਰਾ ਦਿੰਨੀ ਆ, ਪੁੱਛ ਲਾ ਉਹਨੂੰ ਕੀ ਆਂਦੀ ਆ। ਆਹੋ ਚਾਹ ਨੂੰ ਬਾਲਾ ਕੇ ਸਿਲੰਡਰਾਂ ਦੀ ਅੱਜ ਹੀ ਮੁੱਕਾ ਇਹ ਧਰਿਆ ਵਾ ਸਿਲੰਡਰ, ਤੁਰ ਪਈ। ਮੈਂ ਤਾਂ ਜਵਾਬ ਦਿੱਤਾ ਸੀ ਤੇ ਲੈ ਕੇ ਤਾਂ ਤੁਰ ਪਈ ਮੈਂ ਗੁਆਂਢੀਆਂ ਘਰੋਂ ਇਹ ਬਾਲਾ ਦਵਾ ਲਿਆ। ਤੈਨੂੰ ਪਤਾ ਗੁਆਂਢੀ ਸਾਨੂੰ ਅੱਗੇ ਨਹੀਂ ਟਿਕਣ ਦਿੰਦੇ, ਲੈ ਕੱਖ ਦਿੱਤਾ ਨਹੀਂ ਇਹਨਾਂ ਨੂੰ, ਕੱਖ ਕੀਤਾ ਨਹੀਂ ਆ। ਤੇ ਮੈਂ ਫਿਰ ਫਿਰ ਸ਼ਰਮਿੰਦਿਆਂ ਤਰ੍ਹਾਂ ਆਵਾਜ਼ ਮਾਰੀ ਕਿ ਤੂੰ ਆਪ ਮਾਰ ਲਾ ਇੱਥੇ ਬਾਲਾ। ਆਹੋ ਨਾਲੇ ਬੂੰਦੀ ਦਿੱਤੀ ਜਵਾਕਾਂ ਨੂੰ, ਖਾ ਲੈਣ ਦੇ, ਕੌਲੀ ਚ ਪਈ ਉਧਰੋਂ ਆਈ ਸੀ ਵਿਆਹ ਤੋਂ। ਹਮ, ਆ ਜੀ ਨਾਲ ਤੂੰ ਵੀ ਲੈ ਜੀ ਬੂੰਦੀ ਵਾਹਵਾ ਪਈ। ਆਹੋ ਆ ਮੈਂ ਕਰਾਉਂਦੀ ਤੇਰੀ ਗੱਲ। ਨੀ ਕਰਮੋ, ਨੀ ਕਰਮੋ,
ਹਾਂ ਪੰਮੋ।
ਵੇਖ ਕਿੱਦਾਂ ਤੇਰਾ ਕੰਮ ਤੇ ਸਾਰਾ ਪਿਆ ਤੇ ਤੂੰ ਕਿੱਦਾਂ ਲੰਮੇ ਪੈ ਗਈ। ਫੜ ਪ੍ਰੀਤ ਦਾ ਫੋਨ ਆਉਂਦੇ।
ਸਿਰ ਬੜਾ ਪੀੜ ਹੁੰਦਿਆ ਸੀ, ਮੈਂ ਲੰਮੇ ਪੈ ਗਈ। ਕੀ ਆਂਦੀ ਪ੍ਰੀਤ?
ਪ੍ਰੀਤ ਆਂਦੀ ਮੇਰੀ ਗੱਲ ਕਰਾ ਉਹਨਾਂ ਨਾਲ, ਆਪੇ ਗੱਲ ਕਰਦਾ ਕੀ ਕਹਿੰਦੇ ਆ। ਤੁਹਾਡਾ ਸੌ ਪੜਦਾ ਹੋਊਗਾ।
ਸਤਿ ਸ਼੍ਰੀ ਅਕਾਲ। ਹਾਂਜੀ ਵਧੀਆ, ਤੁਸੀਂ ਸੁਣਾਓ? ਕੋਈ ਨਹੀਂ, ਉਦਾਂ ਹੀ ਸਿਰ ਜਿਹਾ ਪੀੜ ਹੁੰਦਿਆ ਸੀ, ਲੰਮੇ ਪੈ ਗਈ ਘੜੀ, ਹਜੇ ਕੰਮ ਰਹਿੰਦਾ ਮੇਰਾ ਕਰਨ ਵਾਲਾ। ਕਿੱਦਣ ਆਉਣਾ? ਨਹੀਂ ਨਹੀਂ, ਸਵੇਰੇ ਮਿਲਣ ਆਉਣਾ ਜੀ?
ਪੈਸੇ ਤੇ ਪ੍ਰੀਤ ਤੇਰੇ ਦੇਣੇ ਆ, ਮੈਂ ਮੰਨਦੀ ਆ ਵੀ ਦੇਣੇ ਆ। ਸਾਡਾ ਹੱਥ ਥੋੜਾ ਜਿਹਾ ਤੰਗ ਵਾ, ਤੈਨੂੰ ਨਾ ਰੋਕ ਕੇ ਦਵਾਂਗੇ ਤੇ ਮੇਰੀ ਭੈਣ ਸਵੇਰੇ ਨਾ ਆਵੀਂ, ਓਦਾਂ ਮਿਲਣ ਆਉਣਾ ਤੇ ਤੂੰ ਜੀ ਸਦਕੇ ਆ ਜਾ, ਪਰ ਪੈਸੇ ਲੈਣ ਨਾ ਹਜੇ ਆਈਂ, ਪੈਸੇ ਨਹੀਂ ਅਜੇ ਦਿੱਤੇ ਜਾਣੇਗੇ। ਪੈਸੇ ਤੈਨੂੰ ਰੁਕਣਾ ਪੈਣਾ ਹੈ ਦਸ ਪੰਦਰਾਂ ਦਿਨ, ਅਜੇ ਸੁੱਟਿਆ ਝੋਨਾ ਝਾਨਾ ਹਜੇ ਤੇਰੇ ਵੀਰ ਨੇ ਆੜ੍ਹਤੀਏ ਦੇ ਹਿਸਾਬ ਨਹੀਂ ਕਰਾਇਆ ਗਾ। ਹਾਂ ਲੈ ਏਦਾਂ ਕਾਹਤੋਂ ਬੋਲਦੀ ਆ ਪ੍ਰੀਤ, ਦੱਸ ਤੈਨੂੰ ਦਊਂਗੀ, ਮੈਨੂੰ ਪਤਾ ਹੀ ਆ ਜਿਹੜੇ ਹੁਣ ਤੇਰੇ ਕੋਲ ਲਿਆਂਦੇ ਤੈਨੂੰ ਦੇਣੇ ਹੀ ਪੈਣੇ ਆ। ਮੈਂ ਹੀ ਕਿਹੜਾ ਨੱਪ ਲੈਣ ਲੱਗੀ ਆਂ। ਇਹ ਵੀ ਤਾਂ ਤੇਰਾ ਭਰਾ ਹੀ ਆ। ਸਾਡੇ ਨਾਲ ਤੂੰ ਕਿਉਂ ਏਦਾਂ ਕਰਦੀ ਰਹਿੰਦੀ, ਉਹਨਾਂ ਨਾਲ ਤੂੰ ਚੰਗੀ ਭਲੀ ਰਹਿੰਦੀ, ਤੂੰ ਏਦਾਂ ਕਾਹਤੋਂ ਕਰਦੀ ਰਹਿੰਦੀ ਆ? ਆਹੋ ਆਹੋ ਕੋਈ ਨਹੀਂ ਦਊਂਗੀ। ਆਹੋ ਤੇ ਤੂੰ ਮਿਲਣ ਆਉਣਾ ਓਦਾਂ ਜੀ ਸਦਕੇ ਆ ਜਾ, ਭਾਵੇਂ ਅੱਜ ਅੱਜ ਹੀ ਆ ਜਾ, ਪਰ ਪੈਸੇ ਲੈਣਾ ਮੇਰੀ ਭੈਣ ਆਵੀਂ, ਪੈਸੇ ਲੈਣਾ ਜੇ ਮਹੀਨਾ ਪੂਰਾ ਖਲੋ ਜਾ। ਦੇ ਦਾਂਗੇ ਦੇ ਦਾਂਗੇ ਤੈਨੂੰ ਦੇ ਦਾਂਗੇ, ਕਾਹਤੋਂ ਏਦਾਂ ਇੰਨਾ ਮਾੜਾ ਚੰਗਾ ਬੋਲਦੀ ਆ?
ਦੱਸ ਨਿਆਣੀ ਕਹਿਣ ਡਈ ਆ ਤੇ ਤੂੰ ਉਹਨਾਂ ਨੇ ਘਰ ਪਾਇਆ, ਤੈਨੂੰ ਪਤਾ ਵੀ ਬਗਾਨੇ ਘਰੋਂ ਆਉਣਾ ਤੇ ਤੁਸੀਂ ਉਹਨਾਂ ਦਾ ਦੇਣ ਦਾ ਨਾਂ ਲਓ।
ਚੱਲ ਚੰਗਾ ਪ੍ਰੀਤ, ਕੋਈ ਨਹੀਂ ਹੈ, ਰੁਕ ਜਾ ਫਿਰ ਮਹੀਨਾ ਕੁ। ਚੰਗਾ
ਨਹੀਂ ਕੀ ਉਹਨੂੰ ਕਹਿਣ ਡਏ ਹੋ ਵੀ ਉਹਨਾਂ ਨਾਲ ਤੁਸੀਂ ਚੰਗੇ ਭਲੇ ਚੰਗੇ ਭਲੇ, ਧੀ ਧਿਆਣੀ ਆ, ਚੰਗੇ ਨਹੀਂ ਰਹਿਣਾ।
ਆ ਲਓ ਫੋਨ ਆ
ਨਾਲੇ ਤੁਸੀਂ ਕਿੱਡੀ ਸ਼ਰਮ ਸ਼ਰਮਿੰਦੀ ਫੜੀ ਉਹਨਾਂ ਦੇ, ਅਗਲੇ ਨੇ ਪੈਸੇ ਦਓ ਜਿਨ੍ਹਾਂ ਨੇ ਦੇਣੇ ਆ, ਨਾਲੇ ਧੀ ਧਿਆਣੀ ਨੂੰ ਦਈਦੇ ਆ ਕਿ ਲਈਦੇ ਆ? ਉਹਦੇ ਤੈਨੂੰ ਪਤਾ ਸੱਸ ਦਾ ਵੀ ਕਿੱਡਾ ਸੁਭਾਅ ਕੱਬਾ ਵਾ।
ਵੇਖ ਪੰਮੋ, ਐਵੇਂ ਕਾਹਤੋਂ ਰੌਲਾ ਪਾਈ ਜਾਂਦੀ ਆ? ਦੇ ਦਾਂਗੇ, ਅਸੀਂ ਭੱਜ ਚੱਲੇ ਕਿ ਤੈਨੂੰ ਕਹਿ ਤਾਂ ਦੇ ਵੀ ਦੇ ਦਾਂਗੇ ਦੇ ਦਾਂਗੇ, ਮਹੀਨਾ ਕੁ ਰੁਕ ਜੇ, ਅਜੇ ਝੋਨਾ ਸੁੱਟਿਆ ਜੇ ਆੜ੍ਹਤੀਏ ਦਾ ਹਿਸਾਬ ਨਹੀਂ ਕਰਾਇਆ, ਦੇ ਦਾਂਗੇ ਅਸੀਂ।
ਤੇ ਤੁਸੀਂ ਆਣ ਕੇ ਦੋ
ਉਹਨੇ ਤੇ ਕਹਿਣਾ ਹੀ ਕਹਿਣਾ, ਉਹ ਤੋਂ ਜ਼ਿਆਦਾ ਤਾਂ ਤੂੰ ਮੈਨੂੰ ਕਹੀ ਜਾਂਦੀ।
ਨਾ ਮੈਂ ਨਹੀਂ ਕਹਿੰਦੀ, ਮੈਂ ਉਹਦੀ ਗੱਲ ਉਹ ਮੇਰੇ ਕੋਲ ਤਰਲੇ ਮਾਰਦੀ, ਅਗਲੇ ਦੀ ਮਜਬੂਰੀ ਆ।
ਤੂੰ ਓਦਾਂ ਹੀ ਉਹਦਾ ਜ਼ਿਆਦਾ ਕਰਦੀ ਤੇ ਉਹ ਤੁਹਾਡਾ ਜ਼ਿਆਦਾ ਕਰਦੀ ਹੈ।
ਤੇ ਤੁਸੀਂ ਪੈਸੇ ਜਿਹੜੇ ਪਏ ਆ ਦੱਸ
ਅਸੀਂ ਤੇ ਐਵੇਂ ਹੀ ਆ ਵੀ ਸਿਆਣੇ ਕਹਿੰਦੇ ਜਿਹਦੇ ਕੋਲ ਚਾਰ ਛਿੱਲੜ ਹੋਣ ਨਾ ਉਹਦੀ ਜੈ ਜੈਕਾਰ ਹੁੰਦੀ ਆ। ਸਾ- ਦੂਜੇ ਮਾਤੜਾਂ ਨੂੰ ਕੌਣ ਪੁੱਛਦਾ? ਪਤਾ ਵਾ ਵੀ ਹੁਣ ਸਾਡਾ ਟਾਈਮ ਮਾੜਾ ਚੱਲਣ ਡਿਆ ਤੇ ਹੁਣ ਤੇਰੇ ਵਰਗੀ ਵੀ ਘਰ ਆ ਕੇ ਛੱਤੀ ਛੱਤੀ ਗੱਲਾਂ ਕਰ ਜਾਂਦੀ ਹੈ ਤੇ ਉਹ ਵੀ ਲੈ ਮਾੜਾ ਕਾਹਦਾ ਚਲਾਇਆ?
ਨਾ ਵੇਖ ਕਰਮੋ, ਮਾੜਾ ਤੁਸੀਂ ਆਪ ਚਲਾਇਆ।
ਤਾਂ ਸਮੇਂ ਦਾ ਕੋਈ ਪਤਾ ਹੁੰਦਾ ਪੰਮੋ, ਮਹਾਰਾਜ ਦੇ ਘਰ ਤੋਂ ਡਰਨਾ ਚਾਹੀਦਾ, ਕਿਹੜੇ ਵੇਲੇ ਕਿੱਥੇ ਹੋ ਕੀ ਹੋ ਜਾਣਾ ਕੋਈ ਪਤਾ ਵਾ? ਐਡਾ ਹੰਕਾਰ ਕਾਹਦਾ ਚੁੱਕੀ ਫਿਰਦੀ ਆ?
ਉਦੋਂ ਪਿੱਛੇ ਵੇਖ ਕੇ ਚੱਲਣਾ ਸੀ ਅਸੀਂ ਕਿੱਦਾਂ ਵਾ, ਉਦੋਂ ਬਾਅਦ ਲਾਇਆ ਇੱਕ ਲਾਇਆ ਦੂਜਾ ਪਾਇਆ, ਥੋੜਾ ਧਿਆਨ ਨਾਲ ਚੱਲੀਦਾ ਵਾ।
ਲੈ ਪਿੱਛੇ ਵੇਖ ਕੇ ਚੱਲਣਾ ਹੈ ਸੀ ਕਿਤੇ ਉੱਥੇ ਮੈਂ ਜਾੜੀ ਗਈ ਆ। ਤੇ ਤੂੰ ਨਹੀਂ ਸੀ ਪਾਉਂਦੀ ਪਾਉਂਦੀ ਫਿਰ ਕਿੱਡੀ ਕੁ ਗੱਲ, ਮੰਨ ਕੇ ਰੱਬ ਨਾ ਕਰੇ ਜੇ ਤੇਰੇ ਤੇ ਕੋਈ ਇਹੋ ਜਿਹੀ ਗੱਲ ਬਣ ਜੇ ਫਿਰ ਕੀ ਕਰੇਂਗੀ? ਫਿਰ ਮੈਂ ਤੈਨੂੰ ਤੇਰੇ ਘਰ ਆ ਕੇ ਏਦਾਂ ਮਿਹਣੇ ਮਾਰਾਂ ਤੇ ਫਿਰ ਮੈਨੂੰ ਦੱਸ ਕਿੱਡੀ ਕੁ ਮੇਰੇ ਵਾਸਤੇ ਚੰਗੀ ਗੱਲ ਵਾ?
ਮੈਂ ਤੇਰੇ ਵਾਂਗੂ ਨਹੀਂ ਕਰਮੋ ਕਰਦੀ।
ਤੂੰ ਮੇਰੀ ਦਰਾਣੀ ਆ ਨਾ, ਦਰਾਣੀ ਦੀ ਥਾਂ ਰਿਹਾ ਕਰ ਤੂੰ, ਐਵੇਂ ਮੇਰੀ ਬਹੁਤੀਆਂ ਮੈਨੂੰ ਮੱਤਾਂ ਨਾ ਦਿਆ ਕਰ। ਮੈਂ ਤਾਂ ਸਗੋਂ ਤੈਨੂੰ ਫਿਰ ਵੀ ਪੰਮੋ ਪੰਮੋ ਕਰਦੀ ਰਹਿੰਦੀ ਆ।
ਵੇਖ ਜਦੋਂ ਚਾਹ ਨੂੰ ਬਾਲਾ ਦਵਾਉਣਾ ਸੀ ਉਦੋਂ ਤਾਂ ਕਿਤੇ ਏਡਾ ਢਿੱਲਾ ਮੂੰਹ ਸੱਤਾਂ ਆਪਾਂ ਘਰਾਂ ਦੇ ਭਾਗਾਂ ਵਾਂਗੂ।
ਤੇ ਮੈਂ ਸ਼ੁ- ਮੈਂ ਸ਼ੁਕਰ ਕਰਦੀ ਆ ਵੀ ਚੱਲ ਤੂੰ ਮੈਨੂੰ ਪਾਲਾ ਦਵਾਉਣ ਦੇਤਾ, ਮੈਂ ਕੋਈ ਮਾੜਾ ਥੋੜੀ ਤੈਨੂੰ ਆਖਿਆ, ਉਸ ਵੇਲੇ ਘਰੇ ਲਿਆ ਕੇ ਰੱਖ ਲਈ, ਮੈਨੂੰ ਵੀ ਪਤਾ ਵਾ।
ਚੱਲ ਠੀਕ ਆ, ਮੈਂ ਤਾਂ ਕਿਹੜੀ ਮਾੜੀ ਕਿਸਮਤ ਨੂੰ ਫੋਨ ਕੁੜੀ ਦਾ ਫੜਾਉਣਾ ਸੀ, ਮੈਨੂੰ ਕੀ ਪਤਾ ਸੀ। ਨਾਲੇ ਆਪਣੇ ਫੋਨ 'ਚ ਪੈਸੇ ਪਵਾਓ।
ਉਹ ਕੁੜੀ ਵੀ ਤੁਹਾਡੇ ਹੀ ਅੱਗੇ ਪਿੱਛੇ ਤੁਰੀ ਫਿਰਦੀ ਰਹਿੰਦੀ ਹੈ, ਉਹਨੂੰ ਪਤਾ ਵੀ ਇਹਨਾਂ ਕੋਲ ਚਾਰ ਛਿੱਲੜ ਹੈਗੇ ਆ, ਉਹ ਵੀ ਤੁਹਾਡੀ ਬੁੱਕਲ 'ਚ ਵੜ ਵੜ ਬੈਠੀ। ਕੁੜੀ ਕਿਹੜਾ ਚੱਜਦੀ ਹੈ, ਇਹਦੇ ਭੈਣਾਂ ਦੇ ਭਰਾਵਾਂ ਤੇ ਮਰਦੀਆਂ ਜਾਂਦੀਆਂ, ਉਹਦੇ ਵਾਸਤੇ ਮਾੜਾ ਵੀ ਉਹੋ ਜਿਹਾ ਤੇ ਤਗੜਾ ਵੀ ਉਹੋ ਜਿਹਾ। ਉਹ ਵੀ ਸਭ ਤੋਂ ਵੱਡੀ ਚਰਿੱਤਰਬਾਜ਼ ਤੇ ਭੈਣ ਵੀ ਹੈ। ਦੇ ਕੇ ਵੀਹ ਹਜ਼ਾਰ ਰੁਪਇਆ ਤੇ ਗਲੋਂ ਲਾਉਂਗੀ ਉਹਨੂੰ ਵੀ ਮੈਂ।
ਹੈ ਕੀ ਕਰਦੀ ਤੇਰੀ ਮੰਮੀ? ਲੈ ਹੈ ਨੀ, ਕਿੱਧਰੋਂ ਆਈ ਹੈ? ਹੈ ਨੀ, ਕਿੱਧਰੋਂ ਆਈ ਹੈ?
ਕੁਛ ਨਹੀਂ, ਬਾਹਰ ਭਾਈ ਆਇਆ ਗੋਂਗਲੂ ਲੈ ਕੇ, ਗੋਂਗਲੂ ਲੈ ਕੇ ਆਈ, ਬਾਹਰ ਭਾਈ ਆਇਆ ਸੀ, ਮੈਂ ਸਬਜ਼ੀ ਦੇ ਵਾਸਤੇ ਲੈ ਲਾ।
ਓ ਐਡੇ ਮਹਿੰਗੇ ਗੋਂਗਲੂ, ਓਦਾਂ ਤੂੰ ਆਂਦੀ ਸਾਡੇ ਕੋਲ ਹੈਗਾ ਕੱਖ ਨਹੀਂ ਆ। ਕਿੱਦਾਂ ਮੈਨੂੰ ਵੀ ਕਮਲੀ ਦੇ ਦੀ ਹੈਗੀ।
ਮੇਰੀ ਗੱਲ ਸੁਣੋ, ਤੁਸੀਂ ਹੁਣ ਜੇ ਗੋਂਗਲੂ ਹੁਣ ਖਾਣ ਪੀਣ ਤੇ ਵੀ ਧਿਆਨ ਰੱਖਦੇ, ਜੇ ਗੋਂਗਲੂ ਲੈ ਲਏ ਫਿਰ ਕਿੱਡੀ ਕੁ ਗੱਲ ਹੋ ਗਈ ਹੈ।
ਤੇ ਫਿਰ ਕੁੜੀ ਦੇ ਧਾਰ ਵੀ ਦਓ ਨਾ। ਆਪ ਤੁਸੀਂ ਖਾਣ ਪੀਣ ਨੂੰ ਵੇਖ, ਸੂਟ ਵੀ ਵੇਖ ਪਾਇਆ, ਹੁਣ ਨੀ ਬਣਾਇਆ ਲੱਗਦਾ।
ਭੈਣਾ ਮੇਰੀ ਭੈਣ ਦੇ ਕੇ ਗਈ, ਮੈਂ ਨਹੀਂ ਬਣਾਇਆ।
ਕਿੱਦਾਂ ਨਵੇਂ ਸੂਟ ਪਾਏ ਆ।
ਤੇਰੇ ਨਾਲੋਂ ਜ਼ਿਆਦਾ ਚੰਗੇ ਤੇ ਨਹੀਂ ਪਾਉਂਦੀ ਉਹ, ਤਾਂ ਹੀ ਸੱਚ ਹੀ ਵਿਚਾਰੇ ਕਹਿੰਦੇ ਸ਼ਰੀਕ ਨੂੰ ਸ਼ਰੀਕ ਵੇਖ ਕੇ ਡਰਦਾ ਨਹੀਂ ਹੁੰਦਾ।
ਹੂੰ
ਇਹਦੇ ਦੇਖ ਕੇ ਤੇ ਗੱਲੋਂ ਸੱਚੀ ਗੱਲ ਆ, ਵਿਹੜਾ ਇੱਕ ਹੋਣ ਕਰਕੇ ਨਾ ਕੋਈ ਪੜਦਾ ਤੇ ਨਾ ਕੋਈ ਕੁਛ। ਇੱਥੇ ਹੁਣ ਮੇਰੇ ਘਰ ਦੇ ਕੋਲ ਆ ਕੇ ਮੰਜੀ ਡਾਹ ਲੈਂਦੀ, ਜੇ ਕਿਤੇ ਮੈਂ ਘਰ ਉੱਥੋਂ ਤਾਂ ਲੰਘ ਜਾਂਦੀ ਆ ਤੇ ਕਿਤੇ ਐ ਤਾਪ ਹੀ ਚੜ ਜਾਂਦਾ।
ਐ ਕਰ ਮੋਹਨ, ਤੂੰ ਨਾ ਲੜਾਈ ਵਾਲੀਆਂ ਗੱਲਾਂ ਕਰਦੀ, ਮੈਨੂੰ ਸਾਰੀਆਂ ਗੱਲਾਂ ਤੇਰੀਆਂ ਸੁਣਦੀ ਆ। ਹੈ ਸਾਂਝਾ ਕਰ ਤੈਨੂੰ ਤਾਂ ਮੈਂ ਆਖਿਆ ਕੱਢ ਲਾ ਮੈਂ ਦੀ ਬੂਆ, ਤੂੰ ਜ਼ਰੂਰੀ ਮੇਰੇ ਵਿਹੜੇ ਥਾਣੀ ਲੰਘਣਾ ਕਰੀ ਜਾਂਦੀ ਐ।
ਕੀ ਕੁੜਕੁੜ? ਕੁਛ ਨਹੀਂ, ਮੈਂ ਕੋਈ ਮੈਂ ਸਬਜ਼ੀ ਨੂੰ ਕਵੇਲਾ ਬੜਾ ਹੋ ਗਿਆ ਧਣਾ ਵਿੱਚੋਂ।
ਸੂਟ ਤੇ ਬਾਬਾ ਸੋਹਣਾ ਵਾ ਤੇ ਆਉਣ ਜਾਣ ਨੂੰ ਰੱਖ ਲੈਣਾ ਸੀ, ਬਾਅਦ ਚ ਆਉਣ ਜਾਣ ਲੱਗੇ ਖੁਤੜੀ ਬਣ ਕੇ ਤੁਰ ਪੈਂਦੀ ਆ ਵੀ ਮੇਰੇ ਕੋਲ ਹੈ ਹੀ ਕੱਖ ਨਹੀਂ।
ਘਰ ਪਾਉਣ ਨੂੰ ਵੀ ਕੋਈ ਨਹੀਂ ਹੈਗਾ, ਸਾਰੇ ਖਰਾਬ ਹੋਏ ਤੇ ਵਿਚਾਰੀ ਨੇ ਮੈਨੂੰ ਉੱਥੋਂ ਫੜਾ ਗਈ, ਅੱਧ ਚ ਫਿਰ ਲੈ ਆਏ ਜਾ ਕੇ, ਇਹ ਉਹਨੇ ਦੋ ਤਿੰਨ ਸੂਟ ਘਲਾਏ।
ਆਹੋ ਤੇ ਰੱਖ ਲਈਦੇ ਹੁੰਦੇ, ਜੇ ਕਿਸੇ ਨੇ ਦੇ ਹੀ ਦਿੱਤੇ ਤੇ ਕਿਤੇ ਆਂਢ ਗੁਆਂਢ ਕੋਈ ਪ੍ਰੋਗਰਾਮ ਹੀ ਆ ਜਾਂਦਾ ਹੈ, ਉਦੋਂ ਫੇਰ ਉਹ ਕੋ- ਚੁੰਨੀ ਹੋਰ ਝੱਗਾ ਹੋਰ ਲੈ ਕੇ ਤੁਰ ਪੈਂਦੀ।
ਇਹਦੇ ਚ ਤੁਹਾਨੂੰ ਕੀ ਗੱਲ ਵਾ? ਮੇਰੇ ਮੈਂ ਹੀ ਬਣਦੀ ਆ ਨਾ, ਤੁਸੀਂ ਤੇ ਨਹੀਂ ਨਾ ਪਾਉਂਦੇ।
ਚੱਲ ਮੇਰੀ ਵੱਲੋਂ ਜੋ ਮਰਜੀ। ਚੱਲ ਜੇ ਬਣੇ ਨਾ ਚੰਗੇ ਬਣਾਵੀਂ ਥੋੜੀ ਜਿਹੀ ਰੀਝ ਨਾਲ, ਮੈਨੂੰ ਵੀ ਦੇ ਦੀ, ਕੱਲ ਨੂੰ ਬਣਾਉਣੇ ਹੋਣੇ ਹੁਣ ਤੇ।
ਨਹੀਂ, ਮੈਂ ਹੁਣ ਬਣਾਉਣੇ, ਮੈਂ ਰਾਤ ਨੂੰ ਕੀ ਖਾਣਾ?
ਉਹ ਇਹ ਵੇਲੇ ਕਿ ਫਿਰ ਕਾਹਦੇ ਚੰਗੇ ਬਣਨੇ, ਅੱਧੀ ਰਾਤ ਤੇ ਹੋ ਗਈ ਉੱਤੋਂ ਤੇ। ਤੇ ਨਾਲੇ ਮੈਂ ਤੈਨੂੰ ਸੱਚ ਸੁਣਿਆ ਦੇਣਾ, ਉਹਨੇ ਆਉਣਾ ਹੀ ਅੱਜ ਕੁੜੀ ਨੇ।
ਤੁਸੀਂ ਨਾ ਹੀ
ਤੇ ਉਹ-
ਤੇ ਕੁੜੀ ਨੂੰ ਤੇ ਮੈਂ ਕੱਲ ਫੋਨ ਕਰਕੇ ਕਿਹਾ ਵੀ ਮਿਲਣ ਆਉਣਾ ਤੇ ਜੀ ਸਦਕੇ ਆ ਜਾ, ਤੇ ਐਵੇਂ ਨਾ ਆਵੀਂ, ਪੈਸਿਆਂ ਨੂੰ ਨਾ ਆਵੀਂ।
ਨਾ ਪੁੱਤ ਚੁੱਪ। ਨਹੀਂ, ਉਹ ਉਹਨੇ ਸੁਨੇਹਾ ਦਿੱਤਾ ਤੇ ਸਾਰੇ ਰੌਲਾ ਪਾਉਂਦੇ ਆ।
ਉਹਦਾ ਪੰਮੋ ਵੇਖ ਲਾ, ਬਗਾਨੀ ਕੁੜੀ ਵੀ ਆਣ ਕੇ ਲਾਗੇ ਬੈਠੀ, ਕਿਤੇ ਤੂੰ ਨਾ ਗੱਲ ਕਰਨ ਲੱਗੀ ਮਾਸਾ ਨਹੀਂ ਵੇਂਦੀ।
ਦੱਸ ਉਹ ਕਾਹਦੀ ਬਗਾਨੀ ਹੈਗਾ?
ਨਹੀਂ ਤੇ ਜਾ।
ਕੁੜੀ ਨੂੰ ਕਢਾ ਲਿਆ ਹਨੀ। ਕਿੰਨੇ ਨੂੰ ਆਏ ਆ ਕਿ ਮੈਂ ਤਾਂ ਤੈਨੂੰ ਸੱਚ ਪੁੱਛਣਾ ਚੇਤਾ ਭੁੱਲ ਗਿਆ।
ਤੀਹ ਰੁਪਏ ਕਿਲੋ ਆ।
ਅੱਛਾ, ਮੈਨੂੰ ਵੀ ਨਹੀਂ ਪਤਾ ਲੱਗਾ, ਮੈਂ ਵੀ ਲੈ ਹੀ ਲੈਂਦੀ, ਮੰਗਣ ਦੇ ਨਿਆਣੇ।
ਤੁਸੀਂ ਸਗੋਂ ਮੈਂ ਤੇ ਆਪ ਥੋੜੇ ਆ, ਦੋ ਤਿੰਨ ਡੰਗ ਸਾਰਨੇ, ਸਗੋਂ ਤੁਸੀਂ ਲੈ ਲੈਂਦੇ ਤਾਂ ਮੈਂ ਕੌਲੀ ਕੁ ਦੇ ਦੂੰਗੀ, ਕੋਈ ਨਹੀਂ ਤੁਹਾਨੂੰ।
ਨਹੀਂ ਰਹਿਣ ਦੇ, ਮੈਂ ਨਹੀਂ ਮੰਗਦੀ ਇਸ ਵੇਲੇ। ਤੂੰ ਕਿਹੋ ਜਿਹੇ ਬਣਾਉਣੀ ਤੇ ਮੈਨੂੰ ਪਤਾ ਹੀ ਇਸ ਵੇਲੇ ਤੇ ਹੁਣ ਇਸ ਵੇਲੇ ਤੇ ਕਾਹਦੇ ਲੱਗੇ ਇਸ ਦੋ ਤਿੰਨ ਘੰਟੇ ਦੀ ਤੂੰ ਤੇਰੀ ਆ ਤੇ
ਲੈ ਤੇ ਇਹਨਾਂ ਦੇ ਕਿਤੇ ਸਾਗ ਇਹਨਾਂ ਨਾਲ ਇਹਦੇ ਝੱਟ ਬਹਿ ਜਾਂਦੇ।
ਉਹਦਾ ਕਰ ਲਿਆ, ਮੈਂ ਤੁਹਾਨੂੰ ਦੱਸਦਾ ਜੇ ਲੈ ਆਇਓ ਸਮਾਨ, ਕੁੜੀ ਨੇ ਆਉਣਾ ਜੇ। ਕਰ ਲਿਓ ਜੋ ਗੱਲ ਕਰਨੀ ਹੈ ਮੇਰੇ ਨਾਲ, ਕਾਹਦਾ ਤੁਹਾਡਾ ਮੱਥਾ ਲਾਉਣਾ ਵਾ?
ਕੁੜੀ ਨੂੰ ਤੇ
ਮੈਂ ਜੋ ਦੇਣੇ ਹੋਏ ਦੇ ਦਿਓ, ਨਹੀਂ ਦੇਣੇ ਹੋਏ ਕਹਾਂ ਲੈ, ਤੁਹਾਨੂੰ ਫਿਕਰ।
ਨਹੀਂ, ਮੇਰੀ ਗੱਲ ਸੁਣੋ, ਤੇ ਤੁਸੀਂ ਕੁੜੀ ਨੂੰ ਤੁਸੀਂ ਕਹਿ ਦਿੰਦੇ ਪੰਮੋ ਮਾੜਾ ਜਿਹਾ।
ਨਹੀਂ ਹੁਣ ਤੂੰ ਆਪੇ ਕਹਿ ਮੇਰੇ ਅੱਖ ਲੱਗਦੀ, ਦੇਣੇ ਤੁਸੀਂ ਲੈ ਉਹਨੇ ਤੁਸੀਂ ਉਦੋਂ ਲਏ ਆ ਤੇ ਹੁਣ ਦੇਣੇ ਤੇ ਪੈਣੇ ਹੀ ਆ। ਮੈਂ ਵੀ ਵਿੱਚ ਤੁਹਾਡੇ ਲੜਦੀ ਫਿਰਾਂ।
ਫੋਨ ਫੋਨ ਤੇ ਬੜੀ
ਹੈ ਨੀ ਸਿਲੰਡਰ ਭਰਾ ਲਿਆ ਸੀ ਨਾਲੇ?
ਓਦਾਂ ਮੈਂ ਕੀ ਲੈਣਾ ਤੁਹਾਡੇ ਦੋਵਾਂ ਵਿੱਚੋਂ, ਮੈਂ ਕੀ ਲੈਣਾ? ਬਥੇਰੀ ਚਲਾਕ ਆ, ਮੈਨੂੰ ਪਤਾ। ਇਹ ਵੀ ਵਿੱਚੋਂ ਤਮਾਸ਼ਾ ਹੀ ਵੇਖਦੀ ਵੀ ਆਊਗੀ ਇਹਨਾਂ ਦੇ ਗਲ ਪਾਊਗੀ ਤੇ ਮੇਰੇ ਵਾਹਵਾ ਕਲੇਜੇ ਠੰਡ ਪਊਗੀ। ਮੈਂ ਭਲਾ ਜਾਣਦੀ ਨਹੀਂ ਇਹਨੂੰ, ਮੈਨੂੰ ਸਾਰਾ ਪਤਾ ਵਾ ਇਹਦਾ।
ਆ ਫੜ ਲਿਆ ਕਰ, ਸਾਰਾ ਵਿਹੜੇ 'ਚ ਨਿਆਣਿਆਂ ਨੇ ਚੀਜ਼ਾਂ ਸੁੱਟੀਆਂ ਆ ਪਈ। ਬਾਅਦ 'ਚ ਕੁੜੀ ਨੇ ਤੋੜ ਭੰਨ ਦਿੱਤੀ ਤੇ ਆਖਣਾ ਤੋੜ ਭੰਨ ਦਿੱਤੇ ਆ ਸਾਰੀਆਂ ਚੀਜ਼ਾਂ ਸਾਡੀਆਂ।
ਕਿੱਡੇ ਗੰਦੇ ਸੁਭਾਅ ਦੀ ਤੇ ਖੁਸ਼ਕ ਸੁਭਾਅ ਦੀ ਹਨਾ, ਇਹਦੇ ਵਰਗੀ ਵੀ ਦੱਸ ਕੀ ਜਨਾਨੀ ਹੁੰਦੀ। ਮੈਂ ਇਹਨੇ ਪਤਾ ਨਿੱਕੀ ਨਿੱਕੀ ਗੱਲ ਤੇ ਕੁੜ ਕੁੜ ਕਰਦੀ ਰਹਿਣਾ, ਕੁੜ ਕੁੜ ਕਰਦੀ ਰਹਿਣਾ। ਕੀ ਆ ਸੂਟ ਭੈਣ ਵਿਚਾਰੀ ਮੇਰੀ ਦੇ ਗਈ ਤੇ ਸੂਟ ਤੋਂ ਹੀ ਵੇਖ ਕੇ ਸੜ ਕੇ ਕੋਲਾ ਹੋ ਗਈ। ਇਹਨੇ ਅੱਜ ਚੱਜ ਦਾ ਕਿਉਂ ਪਾ ਲਿਆ? ਆਂਦੀ ਹੋਊਗੀ ਮੇਰੇ ਉੱਤੋਂ ਟੌਰ ਨਾ ਹੋਵੇ। ਕਿੱਥੇ ਜਾਂਦਾ ਕੋਈ ਕਿਸੇ ਦਾ ਟੌਰ ਵੇਖ ਕੇ? ਮਾੜੇ ਜਦੋਂ ਪਾਉਣੀ ਉਦੋਂ ਹੀ ਖੁਸ਼ ਰਹਿੰਦੀ ਵੀ ਚੱਲ ਮਾੜੇ ਪਾਏ, ਉਦੋਂ ਗੱਲਾਂ ਵੀ ਚਾਰ ਕਰ ਲੈਂਦੀ ਹੈ ਨਾ।
ਲੈ ਲੈ, ਸਤਿ ਸ਼੍ਰੀ ਅਕਾਲ ਭਾਬੀ ਜੀ।
ਪ੍ਰੀਤਾ ਵੀ ਗਈ। ਸਤਿ ਸ਼੍ਰੀ ਅਕਾਲ।
ਕੀ ਹਾਲ ਏ?
ਵਧੀਆ, ਠੀਕ ਠਾਕ ਆ। ਬਹਿ ਜਾ।
ਬਸ ਬੈਠੀ, ਕੀ ਕਰੀ ਜਾਂਦੇ ਹੋ?
ਕੁਝ ਨਹੀਂ, ਮੈਂ ਬੈਠੀ ਆ, ਸਬਜ਼ੀ ਚੀਰ ਕੇ ਆਈ ਤਾਂ ਗਾਜਰ ਜਿਹੀ ਪਈ ਸੀ ਮੈਂ ਚੀਰ।
ਆ ਗਵਾਂਢੀਆਂ ਦੀ ਕੁੜੀ ਇੱਧਰ ਹੀ ਰਹਿੰਦੀ ਆ?
ਆ ਇੱਧਰ ਹੀ ਰਹਿੰਦੀ ਇਹਦੇ। ਹੁਣੇ ਬਾਲੀ ਨੇ ਫੜਾ ਕੇ ਆਈ, ਇੱਧਰ ਤੁਰੀ ਫਿਰਦੀ ਰਹਿੰਦੀ ਹੁੰਦੀ ਆ।
ਅੱਛਾ। ਅੱਛਾ, ਤੇ ਦੂਜੀ ਭਾਬੀ ਕੀ ਕਰਦੇ?
ਹੂੰ। ਉਹ ਵੀ ਸਾਹਮਣੇ ਗੋਂਗਲੂ ਲਈ ਬੈਠੀ ਆ, ਗੋਂਗਲੂ ਚੀਰਨ ਦਾ ਹੀ ਆ ਉਹ।
ਅੱਛਾ ਅੱਛਾ।
ਹੋਰ ਸੁਣਾ, ਠੀਕ ਠਾਕ ਪਿੰਡ ਸਾਰੇ?
ਭਾ ਵਧੀਆ, ਠੀਕ ਠਾਕ, ਹਾਂਜੀ, ਵਧੀਆ ਸਾਰੇ।
ਹੁਣ ਮੈਂ ਤੈਨੂੰ ਲਿਆ ਕੇ ਦਿੰਦੀ ਆ ਪਾਣੀ।
ਨਹੀਂ ਨਹੀਂ ਭਾਬੀ, ਪਾਣੀ ਨਹੀਂ ਪੀਣਾ ਮੈਂ ਇੰਨੀ ਦੂਰ।
ਨਾ ਪੀ ਲਾ ਘੋਟਾ ਜਦੋਂ ਪਾਣੀ ਦਾ, ਦੱਸ ਕੀ।
ਨਹੀਂ ਲੈ ਭਾਬੀ ਜੀ, ਪਾਣੀ ਕੀ ਕਰਨਾ ਸੀ,
ਕੋਈ ਨਹੀਂ ਦਾ ਜ਼ਰੂਰ ਪਾਣੀ ਦੀ ਕਿਹੜੀ ਗੱਲ।
ਠੰਡ ਬੜੀ ਸੀ।
ਦੇ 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 ਦੇ। ਤੇ ਹੋਰ ਠੀਕ ਠਾਕ, ਬੱਚੇ ਗਏ ਸਕੂਲ?
ਹਾਂਜੀ ਹਾਂਜੀ, ਵਧੀਆ ਸਾਰੇ ਠੀਕ ਠਾਕ।
ਹਾਂ, ਲੈ ਗੁੱਸਾ ਵੇਖ।
ਤੁਸੀਂ ਸੁਣਾਓ, ਵੀਰ ਕਿੱਦਾਂ, ਠੀਕ ਆ?
ਹਾਂ, ਠੀਕ ਠਾਕ, ਵਧੀਆ।
ਅੱਛਾ, ਆ ਟਿੱਡੀ ਜੀ ਲੱਗਦਾ ਇੱਧਰ ਹੀ ਰਹਿੰਦੀ।
ਆਹੋ, ਏਦਾਂ ਹੀ ਆ ਜਾਂਦੇ, ਤੈਨੂੰ ਪਤਾ ਲੱਗ ਗਿਆ ਫਿਰ। ਤੇ ਹੋਰ ਕਿੱਦਾਂ ਫਿਰ, ਕਿੰਨੇ ਕੁ ਪੈਸੇ ਲੈਂਦੀ ਤੇਰੇ ਇਹਦੇ ਤੇ?
ਅੱਛਾ।
ਮੈਂ ਸੁਨੇਹਾ ਤੇ ਦਿੱਤਾ ਸੀ, ਹੋਰ ਤਰ੍ਹਾਂ ਕਰਦੀ ਇਹਦੀ, ਤੂੰ ਜਵਾਬ ਦੇ ਦੇ। ਮੈਂ ਕਿਹਾ ਉਹਨੂੰ ਤੇ ਸਹੁਰੇ ਤੰਗ ਕਰਦੇ।
ਨਹੀਂ ਨਹੀਂ ਭਾਬੀ ਜੀ, ਮੈਂ ਤੇ ਲੈ ਕੇ ਹੀ ਜਾਣੇ ਅੱਜ। ਮੈਂ ਆਈ ਆ, ਮੈਂ ਤੇ ਬਹਾਨਾ ਮਾਰ ਕੇ ਆਈ ਘਰੋਂ ਵੀ ਮੈਂ ਤੇ ਬਹਾਨਾ ਮਾਰਿਆ, ਏਦਾਂ ਹੀ ਝੂਠ ਝਾਠ ਮਾਰ ਕੇ ਤੇ ਆਈ ਆਂ।
ਆਹੋ
ਮਹਾਂ ਨਿਕਲ ਦਿੱਤਾ ਵਾ।
ਆਹੋ, ਹੁੰਦਾ ਹੀ ਆ ਫਿਰ, ਅਗਲੇ ਨੇ ਤੇ ਮੰਗਣੇ ਹੀ ਮੰਗਣੇ ਆ।
ਹਾਂ, ਆਹੋ ਕੇ
ਵੀ ਜਦੋਂ ਹੁਣ ਆਪਾਂ ਮਹੀਨੇ ਦਾ ਕਦੋਂ ਕਦੇ ਲੈ, ਮੈਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂ ਪੈਸਿਆਂ ਦਾ।
ਭਾਬੀ ਸਾਲ ਹੀ ਉਹ ਚੱਲਿਆ ਵਾ ਤੇ ਪੈਸਿਆਂ ਲਿਆ ਨੂੰ ਤੇ ਤੇ ਅੱਜ ਤੇ।
ਤੇ ਲੀੜੇ ਜੇ ਆ ਵੇਖ, ਅੱਜ ਨਵਾਂ ਸੂਟ ਘਰੇ ਪਾਈ ਫਿਰਦੀ, ਐਡੇ ਮਹਿੰਗੇ ਪਾ ਦੇ ਗੋਂਗਲੂ, ਅਸੀਂ ਇੱਕ ਨਹੀਂ ਲੈ ਕੇ ਖਾਦੇ।
ਅੱਛਾ, ਚੱਲ ਮੈਂ ਇੰਜ ਕਰਦੀ ਹਾਂ ਕਿ ਮੈਂ ਸਵੇਰੇ ਮੁੜਨਾ ਵਾ ਤੇ ਉਹਨੂੰ ਕਹਿ ਆਵਾਂ, ਸੁਣਾ ਦੇ ਆਵਾਂ, ਤੇ ਨਾਲ ਮੈਂ ਚਾਹ ਤੇਰੇ ਵੱਲੋਂ ਆਣ ਕੇ ਪੀਊਂ। ਪ੍ਰੀਤ ਨੂੰ ਮੈਂ ਚਾਹ ਪੀਣੀ, ਚਾਹ ਨਹੀਂ ਚੰਗੀ।
ਆਹੋ, ਕੋਈ ਨੀ, ਕੋਈ ਨੀ, ਮੈਂ ਬਣਾਉਂਦੀ ਲਾਚੀ ਲੂਚੀ ਪਾ ਕੇ।
ਹਾਂ,
ਤੂੰ ਇਸ ਤਰ੍ਹਾਂ ਹੋਇਆ ਕਿ ਵੇਲੇ ਬਾਦਾਂ ਦੇ ਗੋਂਗਲੂ ਲੈ ਕੇ ਘਰੇ ਜਾਣਾ ਜੁਣਾ ਤੈਨੇ ਕਿਤੇ, ਤੇ ਸੂਟ ਤੂੰ ਵੇਖੀ ਭੈਣ ਨੇ ਦਿੱਤੇ ਤੇ ਨਵੇਂ ਪਾਈ ਫਿਰਦੀ ਰਹਿੰਦੀ, ਤੇ ਜਦੋਂ ਕਿਤੇ ਜਾਣਾ ਉਹਨੇ ਨੰਗ ਪੁਣਾ ਦਿਖਾਉਂਦੀ
ਭੈਣ ਦਾ ਤੇ ਬਹਾਨਾ ਹੀ ਆ, ਪੈ ਸੂਟ ਆਪਣੇ ਬਣਾਏ ਹੁੰਦੇ ਇਹਨਾਂ ਨੇ।
ਕੋਲੋਂ ਹੀ। ਉਹੀ ਤੇ ਭੈਣਾਂ ਕੌਣ ਦਿੰਦਾ ਹੁਣ, ਸਾਨੂੰ ਨੀ ਕੋਈ ਦੇ ਦਿੰਦਾ। ਲੈ ਲੈ, ਪੀ ਲੈ।
ਆਹੋ, ਤੇ ਇੰਜ ਕਰ, ਤੇ ਚਾਹ ਮੈਨੂੰ ਤੂੰ ਹੀ ਬਣਾ ਕੇ ਦੇ।
ਨਹੀਂ ਨਹੀਂ, ਚਾਹ ਮੈਂ ਬਣਾ ਛੱਡਦੀ ਆ।
ਹਾਂ, ਉਧਰੋਂ ਨੀ ਮੈਂ ਪੀਣੀ, ਮੁੱਲ ਦਾ ਦੁੱਧ ਪੈੜੀ ਚੰਦਰੀ ਚਾਹ ਬਣਾਉਂਦੇ ਕਿਤੇ ਮੈਂ ਕੰਮ।
ਨਹੀਂ, ਮੈਂ ਬਣਾਉਂਦੀ ਆ ਨਾਲ ਮੈਂ ਤੈਨੂੰ ਦਊਂ ਕੁਝ ਖਾਣ ਨੂੰ। ਕੋਈ ਨਹੀਂ, ਜਦੋਂ ਆਈ ਰਵੇਂਗੀ।
ਹਾਂ, ਮੈਂ ਰਹੂੰਗੀ ਤੇ ਰੋਟੀ ਵੀ ਮੈਂ ਇੱਧਰੋਂ ਹੀ ਖਾਊਂਗੀ।
ਕੋਈ ਨਹੀਂ ਗਾ, ਤੂੰ ਹੋਇਆ ਇੱਕ ਰਮ ਹੋਇਆ ਫਿਰ ਆਹੋ, ਫੇਰ ਆਖੂਗੀ ਤੇ ਸਿਨੇ ਦਿੱਤਾ ਹੋਊਗਾ ਅਸਲ ਕੱਲ ਤੱਕ ਸਵੇਰੇ ਜਾਵੇਂਗੀ ਤੇ ਬਣਾ ਪੈਸੇ ਕਰਕੇ ਦੇਣਗੇ।
ਹਾਂ, ਉਧਰੋਂ ਨੀ ਮੈਂ ਖਾਣੀ। ਆਹੋ ਕੇ ਹਾਂ, ਤੇ ਨਾਲੇ ਮੈਂ ਕਹਿ ਕੰਮ ਤੇ ਮੈਂ ਜਿਹੜੇ ਕੰਮ ਆਈ ਅਕਸਰ ਉਹ ਤੇ ਕਰਾਂ ਜੇ ਇੱਥੇ ਬੈਠ।
ਆਹੋ, ਇਹਨਾਂ ਵਾ ਵੀ ਪਈ ਟੁੱਟ ਗਈ, ਉਹ ਤਾਂ ਭੋਲੇ ਭਾਣੀ ਨੂੰ ਦੇਣ ਵਾਲੀ ਛੇਤੀ ਕਿਤੇ ਕਿਸੇ ਨੂੰ ਜਾਣਦੀ ਨਹੀਂ ਕੱਖ ਨੂੰ।
ਆਹੋ, ਹੁਣ ਤੈਨੂੰ ਪਤਾ ਹੀ ਆ, ਇੰਨਾ ਚਿਰ ਤੇ ਹੋ ਗਿਆ, ਹੁਣ ਤੇ ਟੁੱਟ ਕੇ ਹੀ ਪੈਣਾ ਪੈਣਾ।
ਆਹੋ, ਉਹ ਕਹਿੰਦਾ ਵੀ ਮੈਂ ਤੇ ਆਪ ਆਖਿਆ ਤੂੰ ਦੇ ਪੈਸੇ, ਇਹ ਕਾਹਲੀ ਪੈ ਗਈ।
ਪਿਆਰ ਨਾਲ ਤੇ ਬਥੇਰਾ ਚਿਰ ਕਹਿ ਛੱਡਿਆ।
ਮੈਂ ਕਾਹਲੀ ਕਾਹਦੀ, ਮੈਨੂੰ ਤੇ ਪਤਾ ਵੀ ਨੀ।
ਹੂੰ, ਇਹਨੂੰ ਕਿੱਧਰ ਰੱਖਿਆ ਜਾਂ ਸਾਰਾ ਹੀ ਖਲਾਰੇ ਪਾਈ ਜਾਂਦੀ ਰਹਿੰਦੇ।
ਖਲਾਰੇ ਪਾ ਦਿੰਦੀ ਆ ਤੇ ਇੱਧਰ ਹੀ ਵੜੀ ਰਹਿੰਦੀ। ਅੱਗੇ ਬਾਜੀਆਂ ਬੂਜੀਆਂ ਵੀ ਇੱਧਰ ਹੀ ਸੁੱਟੀਆਂ, ਮੈਂ ਅੱਗੇ ਛੱਡ ਕੇ ਆਈ ਤੇ ਉਹ ਆਪਣੇ ਕੰਮ ਕਰਦੀ ਰਹਿੰਦੀ।
ਅੱਛਾ ਅੱਛਾ, ਉਹ ਵੀ ਕੰਮ ਦਾ ਟਾਈਮ ਹੋਇਆ।
ਹਾਂ, ਚੱਲ ਸਬਜ਼ੀ ਕੀ ਖਾਵੇਂਗੀ ਤੂੰ ਦੱਸ? ਮੈਂ ਤਾਂ ਥੋੜੀ ਜਿਹੀ ਮੂੰਗਰੀ ਚੀਰੀ ਨਾਲ ਆਲੂ ਦੇ।
ਅੱਛਾ, ਥੋੜਾ ਜਿਹਾ ਪਨੀਰ ਬਣਾ ਲਓ।
ਚੱਲ ਕੋਈ ਨਹੀਂ, ਮੈਂ ਬਣਾ ਲੈਣੀ ਪਨੀਰ।
ਹਾਂ, ਤੇ ਮੈਂ ਫਿਰ ਆਉਂਦੀ ਉਧਰ ਮਿਲ ਕੇ, ਤੇ ਤੁਸੀਂ ਚਾਹ ਧਰ ਛੱਡਿਓ।
ਚੰਗਾ।
ਆਈ ਹੈ ਤੇ ਉੱਧਰ ਹੀ ਵੜ ਗਈ ਹੈ। ਸਾਹਮਣੇ ਬੈਠੀ। ਮੈਂ ਕਿਹਾ ਤੂੰ ਪਹਿਲਾਂ ਮੈਨੂੰ ਮਿਲ ਲਾ ਵੀ ਚੱਲ ਮੈਂ ਸਾਹਮਣੇ ਬੈਠੀ ਹੈ ਤੇ ਸੋ ਵੇਖ ਕੇ ਕੀ ਸੋਚੂਗੀ। ਦਵਾ ਦਵ ਉਹ ਭਰਜਾਈ ਵੱਲ ਵੜ ਗਈ। ਆਹੋ, ਜਿੱਥੋਂ ਤੇਰੇ ਕੋਲ ਮਿਲਣਾ ਉੱਧਰ ਹੀ ਜਾਣਾ ਵਾ, ਦੂਜਿਆਂ ਦੇ ਕੋਲ ਕੀ ਲੈਣ ਜਾਣਾ? ਗਰੀਬਾਂ ਦੇ ਘਰ ਕੌਣ ਆਉਂਦਾ ਵਾ? ਹੁਣ ਕਿਤੇ ਆ ਕੇ ਤੇ ਬੈਠ ਗਈ। ਚੰਗਾ ਭਲਾ ਫੋਨ ਤੇ ਕੱਲ ਮੈਂ ਕਿਹਾ ਸੀ ਵੀ ਹਜੇ ਨਾ ਵੀ ਪੈਸੇ ਨਹੀਂ ਹੈਗੇ। ਹੁਣ ਪਤਾ ਨਹੀਂ ਕਿਹੜੇ ਮੂੰਹੋਂ ਬੋਲਣਾ ਤੇ ਕਿਹੜੇ ਨਹੀਂ। ਰਹਿੰਦੇ ਪੰਪ ਉਹਨੇ ਚੜਾ ਦੇਣੇ ਆ ਦੂਜੀ ਨੇ, ਜਿਹੜੀ ਬਹੁਤੀ ਪਟਰਾਣੀ ਬਣੀ ਹੋਈ ਆ। ਕਿੱਡੇ ਹੱਸ ਹੱਸ ਦੰਦ ਕੱਢਣ ਡਈਆਂ ਤੇ ਹੱਸ ਹੱਸ ਗੱਲਾਂ ਕਰਨ ਡਈਆਂ, ਕਿੱਡੀਆਂ ਵਾ ਇਹ। ਦੱਸ ਕੀ ਰੱਬਾ, ਦੱਸ ਇਹ ਵੀ ਭਰਾ ਹੀ ਆ। ਹੈਂ, ਆਂਹਦੀ ਭਾਈ ਮੇਰੀ ਭਰਜਾਈ ਬੈਠੀ ਸਾਹਮਣੇ, ਮੈਂ ਉਹਨੂੰ ਮਿਲ ਜਾ। ਸਗੋਂ ਮਸੀਂ ਮਾਤੜ ਸਾਡਾ ਸਗੋਂ ਜ਼ਿਆਦਾ ਕਰਨਾ ਚਾਹੀਦਾ, ਪਰ ਕਿੱਥੇ ਲੋਕੀ ਮਾੜਿਆਂ ਨੂੰ ਮਾੜੇ ਹੀ ਸਮਝਦੇ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਪ੍ਰੀਤ?
ਠੀਕ ਹੈ, ਵਧੀਆ, ਤੁਸੀਂ ਸੁਣਾਓ?
ਵਧੀਆ, ਆ ਜਾ ਉੱਥੇ ਅੰਦਰ ਆ ਜਾ।
ਗੋਂਗਲੂ ਤਾਂ ਨਹੀਂ ਜਾਂਦੇ ਆ?
ਆਹੋ, ਮੈਂ ਲੈ ਆਈ ਤੇ ਭਾਈ ਕੋਲੋਂ, ਮੈਂ ਧਰ ਲਵਾਂ। ਆ ਜਾ, ਬਹਿ ਜਾ ਇੱਥੇ। ਪਾਣੀ ਲਿਆਵਾਂ?
ਹਾਂਜੀ, ਨਹੀਂ ਪਾਣੀ ਤਾਂ ਨਹੀਂ ਮੈਂ ਪੀਣਾ, ਮੈਂ ਪਾਣੀ ਪੀਆ ਹੀ ਭਾਬੀ ਵੱਲੋਂ।
ਪੀ ਲਾ ਥੋੜਾ ਜਿਹਾ, ਦਿੰਨੀ ਆ।
ਨਹੀਂ ਨਹੀਂ, ਮੂੰਗਫਲੀ ਖਾ ਖਾ ਕੇ ਤੇ ਛਿੱਲਾਂ ਵੀ ਇੱਕ ਪੁੱਠੀਆਂ, ਛਿੱਲਾਂ ਵੀ ਪੁੱਠੀਆਂ ਗਈਆਂ।
ਆ ਲੈ ਪਾਣੀ।
ਨਹੀਂ ਭਾਬੀ, ਪਾਣੀ ਤੇ ਮੈਂ ਕੀ ਪੀਣਾ, ਪਾਣੀ ਤੇ ਮੈਂ ਉਧਰੋਂ ਪੀਆ ਹੀ ਆ। ਠੰਡ ਬੜੀ ਹੈ ਨਾ, ਜੀ ਨਹੀਂ ਕਰਦਾ ਪਾਣੀ ਪੀਣ ਨੂੰ।
ਹੋਰ ਸੁਣਾ, ਠੀਕ ਠਾਕ ਭਾਜੀ, ਬੱਚੇ ਠੀਕ ਆ?
ਹਾਂ ਵਧੀਆ, ਸਾਰੇ ਠੀਕ ਠਾਕ। ਹਾਂ, ਤੁਸੀਂ ਸੁਣਾਓ?
ਅੱਛਾ, ਬਸ ਵਧੀਆ, ਜਿਹੜੀ ਘੜੀ ਲੰਘੀ ਜਾਂਦੀ।
ਅੱਛਾ, ਤੇ ਸੁਣਾ ਦਿੱਤਾ ਨਾ ਭਾਬੀ ਨੇ ਤੁਹਾਨੂੰ?
ਸੁਣਾ ਤੇ ਪ੍ਰੀਤ ਮੈਨੂੰ ਦਿੱਤਾ ਸੀਗਾ ਤੇ ਮੈਂ ਤੇ ਬਹੁਤ ਤੈਨੂੰ ਫੋਨ ਤੇ ਕੱਲ ਕਿਹਾ ਸੀਗਾ ਵੀ ਮੈਂ ਹਜੇ ਰੁਕ ਜਾ ਥੋੜਾ ਟਾਈਮ, ਤਾਂ ਕਰਕੇ।
ਲੈ ਭਾਬੀ, ਕਿੰਨਾ ਕੁ ਚਿਰ ਰੁਕੀ ਰਵਾਂ? ਸਾਲ ਤੇ ਮੈਨੂੰ ਅੱਗੇ ਹੋ ਗਿਆ, ਦੱਸ ਕਿੰਨਾ ਕੁ ਚਿਰ ਹੋਰ ਰੁਕੀ ਰਵਾਂ?
ਤੇ ਵੇਖ ਲੈ, ਤੇਰੇ ਨਾਲ ਤੇ ਸੌ ਪੜਦੇ ਹੁੰਦੇ ਘਰਾਂ ਦੇ ਹੈਂ, ਤੇ ਤੇਰੇ ਕੋਲ ਆਪਣੀ ਸਮਝ ਕੇ ਤੇ ਤੇਰੇ ਕੋਲ ਉਦੋਂ ਫੜਿਆ।
ਨਾ ਨੀ ਭੈਣਾ,
ਜੇ ਤੂੰ ਵੀ ਸਾਨੂੰ ਇੰਨੀ ਤੰਗੀ ਦਏਂਗੀ ਤੇ ਬਗਾਨਿਆਂ ਤੇ ਕੀ ਅਸੀਂ ਆਸ ਰੱਖਣੀ ਹੈ?
ਮੇਰੇ ਮੇਰੇ ਨਾਲ ਚੱਲ ਮੰਨਿਆ ਪੜਦਾ ਹੋ ਗਿਆ, ਤੇ ਮੇਰੇ ਘਰਦਿਆਂ ਨੇ ਕਾਹਤੇ ਪੜਦੇ ਦੱਸ? ਉਹ ਵਿਚਾਰੇ।